ਇਹ ਗੀਤ ਉਸ ਬੀਤੀ ਕਹਾਣੀ 'ਤੇ, ਜਦੋਂ ਲੋਕਤੰਤਰ ਰਾਜ ਲੋਕਤੰਤਰ ਸੀ, ਉਸ ਦੇ ਚਲਦਿਆਂ ਲੋਕ ਅਵਾਜੜਾਂ ਬਹੁਤ ਕਰਨ ਲੱਗ ਪਏ ਸੀ। ਨਵੇਂ ਰਾਜ ਭਾਗ ਸ਼੍ਰੀ ਕਲਕੀ ਅਵਤਾਰ ਨਿਗਾਹ ਮਹਾਰਾਜ ਜੀ ਦੇ ਸਾਰਿਆਂ 'ਚੋਂ ਇੱਕ ਧਰਮ ਰਾਜ ਰਾਜ ਸਥਾਪਨਾ ਵਕਤ। ਹਾਲੇ ਉੱਠੇ ਨਹੀਂਓਂ ਹੁੰਦੇ ਉਹ ਅਵਾਜੜੇ ਅਬੂਜੜੇ, ਮੈਂ ਤਾਂ ਮਾਰ ਮਾਰ ਥੱਕਿਆ ਨਹੀਂਓਂ ਮਰਦੇ ਮਰੂਦੜੇ। ਮੈਂ ਕਹਿਨਾ ਸ਼ਹਿਰ ਹੀ ਜੇ ਸਾਰਾ ਵਾਜਾ ਕਰਦਾ, ਮੈਂ ਕਹਿਨਾ ਸ਼ਹਿਰ ਹੀ ਜੇ ਸਾਰਾ ਵਾਜਾ ਕਰਦਾ, ਤਾਂ ਇੱਥੇ ਮੇਰੇ ਜਿਹੇ ਮੁੜ ਆਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਉਹ ਨੰਗ ਭੁੱਖ ਔਤ ਪ੍ਰੇਤ, ਬਾਬਾ ਬੋਲੇ ਕਹਿੰਦਾ ਸੁਣ ਦੇਖ, ਗੁੱਗੂ ਨੂੰ ਐ ਸਜ਼ਾ ਦੇਣੀ ਬਣੇ, ਧਰਤੀ 'ਤੇ ਖਿੱਚੀ ਡੰਡੀ ਰੇਖ। ਉਹ ਨੰਗ ਭੁੱਖ ਔਤ ਪ੍ਰੇਤ, ਬਾਬਾ ਬੋਲੇ ਕਹਿੰਦਾ ਸੁਣ ਦੇਖ, ਗੁੱਗੂ ਨੂੰ ਐ ਸਜ਼ਾ ਦੇਣੀ ਬਣੇ, ਧਰਤੀ 'ਤੇ ਖਿੱਚੀ ਡੰਡੀ ਰੇਖ। ਇੱਕ ਵਾਰੀ ਸੀ ਗੜੇਲਾ ਤੜਫਾਇਆ, ਬਸ ਕਾਫੀ ਹੀਂਜੜੇ ਦਿਨਾਂ ਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਕਿਹਾ ਦੱਸਿਆ ਏ ਪਤਾ ਥਾਣੇ ਜਾ ਕੇ, ਲੋਕਤੰਤਰ ਦੀ ਦੁਣਕਾਏ। ਕਰ ਲਿਆ ਨਿਬੇੜਾ ਛਿੱਤਰਾਨਾ, ਮਾਨਾ ਕੋ ਸਕੋਰ ਨੂਣਕਾਏ। ਕਿਹਾ ਦੱਸਿਆ ਏ ਪਤਾ ਥਾਣੇ ਜਾ ਕੇ, ਲੋਕਤੰਤਰ ਦੀ ਦੁਣਕਾਏ। ਕਰ ਲਿਆ ਨਿਬੇੜਾ ਛਿੱਤਰਾਨਾ, ਮਾਨਾ ਕੋ ਸਕੋਰ ਨੂਣਕਾਏ। ਹੁਣ ਮੋਦੀ ਕਰੇ ਲੀਡ ਜਾਵੇ ਔਰਾ, ਹੁਣ ਮੋਦੀ ਕਰੇ ਲੀਡ ਜਾਵੇ ਔਰਾ, ਥਾਂ ਹੀ ਥਾਂ ਉਹ ਲਿੱਤਰ ਹੀ ਖਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਜਦੋਂ ਆਉਣੀ ਹੁੰਦੀ ਮੌਤ ਕਿਹੂੰ ਪੁੱਛੇ, ਉੱਥੇ ਕੰਮ ਕਰੇ ਮਨਾ ਸੋਚ। ਈਣੇ ਜਿਹੇ ਬੰਦੇ ਲੱਭਦੇ ਨੇ ਓਂਗ, ਚਾਹੂੰ ਸਕੰਦੂ ਜਿਹੀਆਂ ਮੋਚ। ਜਦੋਂ ਆਉਣੀ ਹੁੰਦੀ ਮੌਤ ਕਿਹੂੰ ਪੁੱਛੇ, ਉੱਥੇ ਕੰਮ ਕਰੇ ਮਨਾ ਸੋਚ। ਈਣੇ ਜਿਹੇ ਬੰਦੇ ਲੱਭਦੇ ਨੇ ਓਂਗ, ਚਾਹੂੰ ਸਕੰਦੂ ਜਿਹੀਆਂ ਮੋਚ। ਜਾਤ ਗਟਰ ਗਟਰ ਗੱਟ ਕਰੇ, ਚੁੰਨੀ ਲਾਲ ਬੰਦਾ ਬਣ ਲਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਇਹਨਾਂ ਜੜ ਉਹ ਜੜੋਂ ਪੱਟ ਸੁੱਟੀ, ਬਾਹਮਣਾਂ ਦਾ ਮੂੰਹਾਂ ਮਾਰ ਛੱਟ। ਇੱਕੋ ਆ ਕਮਾਲ ਜਦੋਂ ਮੁੱਕ ਗਏ, ਹੋਰ ਹੁਣ ਕਿਹੜੇ ਬੱਕ ਉੱਠ। ਇਹਨਾਂ ਜੜ ਉਹ ਜੜ ਜੜੋਂ ਪੱਟ ਸੁੱਟੀ, ਬਾਹਮਣਾਂ ਦਾ ਮੂੰਹਾਂ ਮਾਰ ਛੱਟ। ਇੱਕੋ ਆ ਕਮਾਲ ਜਦੋਂ ਮੁੱਕ ਗਏ, ਹੋਰ ਹੁਣ ਕਿਹੜੇ ਬੱਕ ਉੱਠ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਵਾਹੀਆਤ ਸੇਬੀ ਕਿਵੇਂ ਆਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ। ਮੇਨ ਭੀਂਚੜੇ ਗੜੇਲੇ ਅਤੇ ਕਾਲੋ, ਸਾਲੇ ਕਿਤੋਂ ਬੋਲੀ ਉਹੀ ਜਾਂਦੇ।